ਸ਼ਹੀਦ ਫਲਾਈਟ ਲੈਫਟੀਨੈਂਟ ਮੋਹਿਤ ਗਰਗ ਜਿਹੜਾ ਐਮਐਨਐਨ ਸਕੂਲ ਸਮਾਣਾ ਹੈ, ਤੁਹਾਨੂੰ ਦਿਖਾ ਰਹੇ ਹਾਂ। ਇਸ ਸਕੂਲ ਦੇ ਵਿੱਚ ਅਧਿਆਪਕਾਂ ਕੀ transfer ਹੋਣ ਕਰਕੇ ਤੁਸੀਂ ਦੇਖੋ, ਇਹ ਸਕੂਲ ਹੈ, ਦੋ ਇੱਥੇ ਸ਼ਿਫਟਾਂ ਲੱਗ ਰਹੀਆਂ, ਲੇਕਿਨ ਵਿਦਿਆਰਥੀਆਂ ਦੀ ਪੜ੍ਹਾਈ ਪ੍ਰਭਾਵਿਤ ਹੋਈ ਹੈ। ਅਸੀਂ ਗੱਲਬਾਤ ਵੀ ਕਰਦੇ ਹਾਂ, ਬੱਚੇ ਆਣੇ ਸ਼ੁਰੂ ਹੋ ਗਏ, ਪਲੱਸ 2 ਕੇ ਬੱਚੇ ਆ ਰਹੇ ਹੈ। ਅਧਿਆਪਕਾਂ ਦੀ transfer ਹੋਣ ਨਾਲ ਵਿਦਿਆਰਥੀਆਂ ਦੀ ਕਿੰਨੀ ਪੜ੍ਹਾਈ ਪ੍ਰਭਾਵਿਤ ਹੋਈ ਹੈ, ਬੱਚਿਆਂ ਕੇ ਨਾ ਹੋਣ ਕਰਕੇ ਕਿਸ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਵਿਦਿਆਰਥੀਆਂ ਨੂੰ ਕਰਨਾ ਪੈਂਦਾ ਹੈ, ਉਸ ਨੂੰ ਲੈ ਕੇ ਅਸੀਂ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਮੁੱਖ ਵਿਸ਼ਿਆਂ ਕੇ ਅਧਿਆਪਕ ਜੇ ਸਕੂਲ 'ਚ ਨਹੀਂ ਹੋਣਗੇ ਤਾਂ ਵਿਦਿਆਰਥੀ ਪੜ੍ਹਾਈ ਕਿਸ ਤਰ੍ਹਾਂ ਕਰੇਗਾ? ਸਿੱਖਿਆ ਵਿਭਾਗ ਨੂੰ ਚਾਹੀਦਾ ਹੈ ਵੀ ਇਸ ਸਕੂਲ ਦੇ ਵਿੱਚ ਜਿਹੜੇ ਮੁੱਖ ਵਿਸ਼ਿਆਂ ਕੇ ਅਧਿਆਪਕ ਹੈ, ਪੰਜਾਬੀ ਹੈ, ਮੈਥ ਹੈ ਔਰ ਹਿੰਦੀ ਹੈ, ਕਈ ਸਬਜੈਕਟ ਹੈ ਜਿਨ੍ਹਾਂ ਕੇ ਅਧਿਆਪਕਾਂ ਕੇ, ਲੈਕਚਰਰਾਂ ਕੇ transfer ਕੀਤਾ ਗਿਆ ਹੈ, ਉਹਨਾਂ ਕੀ ਥਾਂ ਤੈਨਾਤੀ ਕੀਤੀ ਜਾਵੇ ਤਾਂ ਕਿ ਵਿਦਿਆਰਥੀਆਂ ਦੀ ਪੜ੍ਹਾਈ ਪ੍ਰਭਾਵਿਤ ਨਾ ਹੋਵੇ। ਆ ਰਹੇ हैं ਸਕੂਲ 'ਚ ਬੱਚਿਆਂ ਕੇ।
ਮੇਰਾ ਬਿੰਦੂ ਗੋਇਲ ਜੀ।
ਹਾਂ, ਬੱਚਾ ਕਿਹੜੀ ਕਲਾਸ 'ਚ ਪੜ੍ਹ ਰਿਹਾ ਹੈ?
10th class ਦੇ ਵਿੱਚ ਜੀ।
10th ਮੈਂ।
ਟੀਚਰਾਂ ਦਾ ਬਹੁਤ ਬੁਰਾ ਹਾਲ ਹੈ ਜੀ, ਨਾ ਕੋਈ ਪੜ੍ਹਾਈ ਹੈਗੀ। ਜੇ ਕੋਈ ਮਾੜਾ ਮੋਟਾ teacher ਪੜ੍ਹਾਉਣ ਵਾਲਾ ਹੈ ਵੀ ਗਿਆ ਤਾਂ ਉਹ ਬੱਚੇ ਦੇ ਨਾਲ ਹੀ ਤਾਲਮੇਲ ਕਰਕੇ ਬੱਚੇ ਤੋਂ ਹੀ ਪੇਪਰ ਪਵਾਉਣੇ ਉਹਨਾਂ ਨੇ, ਉਹੀ ਬੱਚਿਆਂ ਨੂੰ ਉਹਨਾਂ ਨੇ ਪੇਪਰ ਦੱਸਣੇ ਜੀ। ਬਿਲਕੁਲ ਪੜ੍ਹਾਈ ਦਾ ਬਹੁਤ ਬੁਰਾ ਹਾਲ ਹੈ ਜੀ। ਮੈਂ ਤਾਂ ਸਰਕਾਰ ਨੂੰ ਕਹਾਂਗਾ ਵੀ ਸਕੂਲ ਨੂੰ ਬੰਦ ਹੀ ਕਰ ਦਿੱਤਾ ਜਾਵੇ ਤਾਂ ਬਹੁਤ ਵਧੀਆ ਰਹੇਗਾ ਜੀ।
ਆਰਟਸ। ਸਰ, ਅਗਰ ਬੱਚੇ ਪੜ੍ਹਨ, ਬੱਚਿਆਂ ਤੇ ਡਿਪੈਂਡ ਕਰਦਾ ਹੈ ਨਾ।
नहीं नहीं, teacher नहीं होंगे तो किस तरह पढ़ोगे?
teacher ਤਾਂ ਜਿਹੜੇ ਪੜ੍ਹਾਉਂਦੇ ਨੇ, ਹੁਣ ਨਵੇਂ teacher ਆਉਣਗੇ ਅਗਰ।
आए नहीं ना जी?
ਨਹੀਂ।
अभी तो कोई नहीं आया।
ਨਹੀਂ।
ਫਿਜ਼ਿਕਸ।
ਯੁੱਗ ਮਨਚੰਦਾ ਜੀ, ਮੈਂ ਜੀ ਸਮਾਣੇ ਤੋਂ, ਮੈਂ ਜੀ plus 2 non medical, boys school ਜੀ। ਸਾਇੰਸ ਹੋ ਗਈ, ਮੈਥ, ਪੰਜਾਬੀ, ਸਾਰੇ ਟੀਚਰਾਂ ਲੰਘ ਗਏ ਜੀ। ਇਹਨਾਂ ਕਰਕੇ ਸਾਨੂੰ ਮਹਿੰਗੀ ਮਹਿੰਗੀ ਟਿਊਸ਼ਨਾਂ ਰੱਖਣੀਆਂ ਪੈ ਰਹੀ। ਜੇ ਪੜ੍ਹਾਉਂਦੇ ਹੁੰਦੇ ਸਾਨੂੰ ਲੋੜ ਹੀ ਨਹੀਂ ਸੀ ਟਿਊਸ਼ਨਾਂ ਦੀ। ਇਹਨੂੰ ਹੋ ਗਿਆ ਜੀ ਡੇਢ ਤੋਂ ਡੇਢ ਮਹੀਨਾ ਹੋ ਗਿਆ ਜੀ। ਨਹੀਂ ਨਹੀਂ, ਕਲਾਸ ਵੀ ਖਾਲੀ ਰਹਿੰਦੀ ਹੈ ਜੀ ਪੇਪਰਾਂ 'ਚ ਵੀ। ਹਾਂਜੀ ਹਾਂਜੀ, ਅੱਜ ਆਖਰੀ ਪੇਪਰ ਹੈ। ਬਾਈ ਮੰਗ ਹੈ ਜੀ ਟੀਚਰਾਂ ਦੋ ਹੀ ਵਧੀਆ ਵਧੀਆ ਕਿ ਪੜ੍ਹਾਉਣ, ਕੱਲ੍ਹ ਨੂੰ ਪੈਸੇ ਬਚਣ ਸਾਡੇ ਟਿਊਸ਼ਨਾਂ ਦੇ। ਬਾਈ ਹੈ ਜੀ।
ਰਾਧਿਕ ਜੀ, ਬਹੁਤ ਸਾਰੇ ਸਾਇੰਸ ਚਲੇ ਗਏ, SST ਵੀ ਚਲੇ ਗਏ, ਪੰਜਾਬੀ ਵਾਲੇ ਵੀ ਚਲੇ ਗਏ, ਮੈਥ ਵਾਲੇ ਵੀ ਚਲੇ ਗਏ।
ਪੰਜਾਬੀ,
ਹਾਂਜੀ, ਵੀ ਜਲਦੀ ਤੋਂ ਜਲਦੀ ਸਾਡੇ ਸਕੂਲਾਂ ਨੇ ਵੀ ਸਾਡੀ ਪੜ੍ਹਾਈ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ।
ਲਖਪ੍ਰੀਤ ਸਿੰਘ ਹੈ ਜੀ, 10th SO ਜੀ, ਸਕੂਲ ਆਫ ਐਮੀਨੈਂਸ। ਸਾਡੇ ਮੈਥ ਦੇ ਗਏ ਨੇ, ਹਿੰਦੀ ਦੇ ਗਏ ਨੇ, ਇੱਕ ਦੋ ਹੋਰ ਸਬਜੈਕਟਾਂ ਦੇ ਨੇ, ਉਹਨਾਂ ਦੇ ਗਏ ਨੇ ਜੀ। ਥੋੜ੍ਹੀ ਜਿਹੀ ਹੋਈ ਹੈ ਜੀ, ਥੋੜ੍ਹੀ ਜਿਹੀ ਹੋਈ ਹੈ ਜੀ। ਹਾਂਜੀ, ਆਉਣੇ ਚਾਹੀਦੇ ਨੇ। ਸਾਡੇ ਜੀ 37 ਕੁ ਬੱਚੇ ਹੈਗੇ ਨੇ, 37। ਪਲੱਸ 2 ਦਾ ਕੋਈ ਆਈਡੀਆ ਨਹੀਂ ਜੀ।
ਦੇਖੋ ਜੀ, ਹੁਣ ਮੈਂ ਤਾਂ ਪਤਾ ਨਹੀਂ ਲੱਗਦਾ ਹੁਣ ਕਿਵੇਂ ਟੀਚਰਾਂ ਨੂੰ ਪਤਾ ਹੋਣਾ ਚਾਹੀਦਾ ਕਿ ਵੀ ਆਣੇ ਕਿਉਂ ਨਹੀਂ ਆਉਂਦੇ ਇਹ। ਹੁਣ ਸਾਨੂੰ ਤਾਂ ਬੱਚਿਆਂ ਨੂੰ ਆਪਣਾ ਭੇਜਣਾ ਜ਼ਰੂਰੀ ਹੈ, teacher ਹੋਣੇ ਜ਼ਰੂਰੀ ਨੇ।
ਜੇ teacher ਹੋਣਗੇ ਤਾਂ ਹੀ ਬੱਚੇ ਪੜ੍ਹੇਂਗੇ।
ਬਿਲਕੁਲ ਬਿਲਕੁਲ, ਜੇ teacher ਹੀ ਨਹੀਂ ਆਉਣਗੇ ਤਾਂ ਫਿਰ ਬਿਲਕੁਲ ਜੀ, ਅਸੀਂ ਤਾਂ ਕਹਿੰਦੇ ਕਿ ਅਧਿਆਪਕ ਜ਼ਰੂਰੀ ਆਉਣੇ ਚਾਹੀਦੇ ਨੇ।
तो ਕੀ ਕੀ
ਹੁਣ ਅਧਿਆਪਕ ਨਹੀਂ ਆਉਣਗੇ ਤਾਂ ਬੱਚੇ ਪੜ੍ਹਨਗੇ ਕਿੱਦਾਂ? ਮੇਰਾ ਨਾਮ ਮੰਗਤਰਾਮ ਹੈ ਜੀ।
ਬੱਚਾ ਕਿਹੜੀ ਕਲਾਸ 'ਚ ਪੜ੍ਹ ਰਿਹਾ ਤੁਹਾਡਾ?
12ਵੀਂ 'ਚ ਪੜ੍ਹ ਰਿਹਾ ਜੀ।
12ਵੀਂ 'ਚ ਪੜ੍ਹ ਰਿਹਾ।
ਹਾਂਜੀ, 12ਵੀਂ ਦੇ ਕਲਾਸ ਦੇ ਜੇ ਅਗਰ ਪੜ੍ਹਨਗੇ ਤਾਂ ਆਪਣੇ ਰਿਜ਼ਲਟ ਕਿੱਦਾਂ ਦੇਣਗੇ ਉੱਥੇ?
ਠੀਕ। ਜੇ teacher ਹੀ ਨਹੀਂ ਹੋਗਾ।
ਅੱਛੀ ਤਰੀਕੇ ਨਹੀਂ ਹੋਣਗੇ ਤਾਂ ਪੜ੍ਹਨਗੇ ਕੀ?
ਇਸ ਲਈ ਉਹਨਾਂ ਨੂੰ ਪਰ teacher ਜ਼ਰੂਰੀ ਹੋਣੇ ਚਾਹੀਦੇ ਨੇ, ਪੜ੍ਹਨੇ ਜ਼ਰੂਰੀ ਚਾਹੀਦੇ।
ਰਮਨਦੀਪ ਸਿੰਘ, ਨਾਨ ਮੈਡੀਕਲ ਜੀ।
ਪਲੱਸ ਮੈਡੀਕਲ?
ਨਾ ਜੀ।
ਹੋ ਗਈ?
ਹਾਂ ਜੀ, ਇੱਕ ਫਿਜ਼ਿਕਸ ਜੀ, ਇੱਕ ਮੈਥ ਜੀ, ਹਾਂ ਜੀ, ਇੱਕ ਪੰਜਾਬੀ, ਹਾਂ ਜੀ।
ਆਣੇ ਚਾਹੀਦੇ ਨੇ teacher?
ਹਾਂ ਜੀ, ਹੋ ਗਈ 2 ਹਫ਼ਤੇ ਹੋ ਗਏ ਸ਼ਾਇਦ। ਨਾ ਜੀ।
ਪੜ੍ਹਾਉਣ ਵਾਲਾ?
ਨਾ ਜੀ, ਪੜ੍ਹਾਈ ਖਰਾਬ ਹੋ ਰਹੀ ਹੈ ਜੀ।
ਆਪਣੇ ਕੋਲ ਸਰ 10 11 ਜਿਹੜੇ ਸੀਗੇ ਮਾਸਟਰ ਕੈਡਰ ਦੇ ਲੈਕਚਰਰ ਦੇ ਸਰ ਬਦਲੀ ਕਰਾ ਕੇ ਚਲੇ ਗਏ। ਜਿਹੜਾ ਪ੍ਰੋਸੈਸ ਹੈ ਸਰ, ਹਰ ਸਾਲ ਹੀ ਹੁੰਦਾ ਹੈ। ਜਿੰਨੇ ਵੀ ਟੀਚਰਸ ਗਏ ਨੇ ਸਰ, ਆਪਣੇ ਘਰ ਦੇ ਨੇੜੇ ਗਏ ਨੇ, ਕੁਝ ਮਿਡਲ ਸਕੂਲ 'ਚ ਚਲੇ ਗਏ। ਕੁਝ ਦਿੱਕਤ ਸਰ ਡਬਲ ਸ਼ਿਫਟ ਕਰਕੇ ਸੀਗੀ। ਸਰ ਜਿੰਨੇ ਵੀ ਗਏ ਆ, ਦੇਖੋ ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ ਬਾਰ-ਬਾਰ ਵੀ ਉਹਨਾਂ ਨੂੰ ਡਿਸਟੈਂਸ ਵੀ ਮੈਟਰ ਕਰਦਾ ਸੀ, ਕੁਝ ਖਰਚਾ ਘਟਾਉਣ ਲਈ, ਡਿਸਟੈਂਸ ਘਟਾਉਣ ਲਈ ਜਾਂ ਡਬਲ ਸ਼ਿਫਟ ਕਰਕੇ। ਸਰ ਮੈਥ ਦੇ ਗਏ ਆ, ਫਿਜ਼ਿਕਸ ਦੇ ਗਏ ਆ, ਪੰਜਾਬੀ ਦੇ ਮੈਡਮ ਵੀ ਨੇੜੇ ਚਲੇ ਗਏ, ਆਪਣੇ ਘਰ ਦੇ ਨੇੜੇ ਚਲੇ ਗਏ। ਨਹੀਂ ਸਰ, ਨੋ, ਬਿਲਕੁਲ ਹੈਗੇ।
ਪੰਜਾਬੀ ਵਾਲੇ ਵੀ ਗਏ?
ਹਾਂਜੀ ਸਰ, ਉਹ ਕਾਫੀ ਦੇਰ ਤੋਂ ਟਰਾਈ ਕਰ ਰਹੇ ਸੀ, ਕਾਫੀ ਦੇਰ ਤੋਂ ਇੱਥੇ ਸੀਗੇ। ਘਰ ਦੇ ਨੇੜੇ ਜਾਣਾ ਸੀ, ਥੋੜਾ ਉਹਨਾਂ ਦਾ ਹੈਲਥ ਇਸ਼ੂ ਸੀਗਾ ਸਰ। ਹਾਂ ਸਰ, ਇਹਦੇ ਵਿੱਚ ਨਾ ਜਿਹੜੀਆਂ ਨੇਗੀਆਂ, ਥੈਂਕਫੁਲ ਟੂ ਪੰਜਾਬ ਗਵਰਨਮੈਂਟ ਕਿ ਜਿਹੜੀਆਂ ਲੈਕਚਰਸ ਦੀਆਂ ਜਿਹੜੀਆਂ ਸਰ ਪ੍ਰਮੋਸ਼ਨਸ ਦਾ ਪ੍ਰੋਸੈਸ ਆਲਮੋਸਟ ਕੰਪਲੀਟ ਹੋ ਚੁੱਕਿਆ ਆ। ਉਹਨਾਂ ਨੂੰ ਜ਼ਿਲ੍ਹਾ ਪੱਧਰ ਤੇ ਸਟੇਸ਼ਨ ਅਲਾਟਮੈਂਟ ਲਈ ਬੁਲਾਇਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਪੰਜ ਪੰਜ ਸਟੇਸ਼ਨ ਦੀ ਚੁਆਇਸ ਕੀਤੀ ਹੈ ਤੇ ਉਹਦੇ ਜਿਹੜੇ ਰਿਟਨ ਚ ਆਰਡਰ ਹੈ DPI sir ਵੱਲੋਂ ਸਰ, ਉਹ ਇੱਕ ਦਿਨ ਦੋ ਦਿਨਾਂ ਦੇ ਵਿੱਚ ਜਾਰੀ ਹੋ ਜਾਣਗੇ। ਤੇ ਅਸੀਂ ਜਿਹੜੀ ਐਨਰੋਲਮੈਂਟ ਹੈ ਇਸ ਸਾਲ ਸਰ ਮੈਂ 10% ਵਧਾਈ ਹੈ। 2-2.5 ਸਾਲ ਤੋਂ ਮੈਂ ਇੱਥੇ ਹੀ, ਐਨਰੋਲਮੈਂਟ ਵਧੀ ਹੈ। ਥੋੜਾ ਸਾਨੂੰ ਸਰ ਇਨਫਰਾਸਟ੍ਰਕਚਰ ਕਰਕੇ ਦਿੱਕਤ ਹੈ, ਚਲੋ ਅਸੀਂ ਉਸ ਨੂੰ ਵੀ ਸਰ ਕਰ ਰਹੇ ਹਾਂ ਮੇਨਟੇਨ, ਕਿਉਂਕਿ ਆਪਣੀ ਜਿਹੜੀ ਸਰ ਚਾਰ ਮੰਜ਼ਿਲਾ ਬਿਲਡਿੰਗ ਆ, ਉਹ ਨਵੀਂ ਬਣਨੀ ਹੈ। ਉਹਦੇ ਕਰਕੇ ਸਰ ਜਿਹੜੀ ਉਹ ਬਿਲਡਿੰਗ ਅਨਸੇਫ ਸੀ, ਡਿਕਲੇਅਰ ਹੋ ਗਈ ਸੀਗੀ, ਉਹ ਕਮਰੇ ਬੰਦ ਹੋਣ ਕਰਕੇ ਡਬਲ ਸ਼ਿਫਟ ਸਰ ਠੀਕ ਚੱਲ ਰਿਹਾ ਹੁਣ ਮੇਰੇ ਹਿਸਾਬ ਨਾਲ ਸਰ ਬਹੁਤ ਵਧੀਆ ਚੱਲ ਰਿਹਾ ਆ। ਹਾਂਜੀ, ਅੰਡਰ ਮਿਡਲ ਸਕੂਲ ਸੀ, ਤਿੰਨ teacher ਸਰ ਮੈਂ ਉੱਥੋਂ ਲੈ ਚੁੱਕੀ ਹਾਂ ਤੇ ਸੈਕਟਰੀ ਮੈਡਮ ਤੇ ਜ਼ਿਲ੍ਹਾ ਸਿੱਖਿਆ ਅਫਸਰ ਨੇ ਸਾਨੂੰ ਸਰ ਹੁਕਮ ਕਰ ਦਿੱਤੇ ਨੇ ਕਿ ਜੇ ਹੋਰ ਸਕੂਲਾਂ ਦੇ ਵਿੱਚ ਜਿੱਥੇ ਵੀ ਮਿਡਲ ਜਾਂ ਹਾਈ ਦੇ ਵਿੱਚ ਬੱਚੇ ਘੱਟ ਹੈ, teacher ਵੱਧ ਹੈ, ਤਾਂ ਉਹਨਾਂ ਦੀ ਡੈਪੂਟੇਸ਼ਨ ਸਾਡੇ ਵਰਗੇ ਵੱਡੇ ਸਕੂਲਾਂ ਦੇ ਵਿੱਚ ਸਰ ਜਲਦੀ ਤੋਂ ਜਲਦੀ 2-3 ਦਿਨਾਂ ਦੇ ਅੰਦਰ ਕਰ ਦਿੱਤੀ ਜਾਏਗੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.